ਜਿੱਦਾਂ ਕਿ ਆਪਣੇ ਬਜ਼ੁਰਗ ਸੀਗੇ ਔਰ ਨੌਜਵਾਨ ਪੀੜ੍ਹੀ ਸੀ, ਉਹ ਬਹੁਤ ਹੀ ਬੁਰੇ ਤਰੀਕੇ ਨਾਲ ਫੱਟੜ ਹੋ ਕੇ ਆ ਰਹੀ ਸੀਗੀ। ਔਰ ਇੱਦਾਂ ਦੇ ਬਹੁਤ ਸਾਰੇ ਵੀਰ ਮੇਰੇ ਕੋਲ ਆਏ ਜਿਨ੍ਹਾਂ ਦੇ 10 ਤੋਂ 12 ਵੀ, ਇੱਕ ਬਾਡੀ ਦੇ ਵਿੱਚੋਂ 10 ਤੋਂ 12 ਛਰ੍ਹੇ ਵੀ ਕੱਢੇ। ਉਹ ਬਿਲਕੁਲ ਛੋਟੀ ਛੋਟੀ ਲੋਹੇ ਦੀਆਂ ਬਰੀਕ ਗੋਲੀਆਂ ਹੁੰਦੀਆਂ ਨੇ। ਇਹ 2 ਕੁ ਮਹੀਨੇ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀ, ਜਿਹਦੇ ਕਰਕੇ ਮੇਰਾ ਲਿਗਾਮੈਂਟ ਟੀਅਰ ਹੈ, ਉਹਦਾ ਆਪਰੇਸ਼ਨ ਦੱਸਿਆ ਹੈ ਡਾਕਟਰ ਨੇ, ਬਟ ਹਜੇ ਕਰਾਇਆ ਨਹੀਂਗਾ ਮੈਂ। ਅੱਜ ਕੇਸਰੀ ਦੁਪੱਟਾ ਵੀ ਸਿਰ ਤੇ ਲਿਆ ਹੈ ਔਰ ਮੈਂ ਹੁਣ ਇੱਦਾਂ ਹੀ ਲੈ ਕੇ ਰੱਖੂੰਗੀ।
ਇਹ ਸਾਡੇ ਖੂਨ 'ਚ ਇੱਦਾਂ ਆ ਵੀ ਅਸੀਂ ਸਾਡੇ ਦਇਆ ਭਾਵਨਾ ਸਾਡੇ ਸਾਰਿਆਂ ਦੇ ਮਨ 'ਚ, ਅਸੀਂ ਕਿਸੇ ਦਾ ਦੁੱਖ ਨਹੀਂ ਦੇਖ ਸਕਦੇ।
ਸੋ Shambhu Border ਦੇ ਉੱਪਰ ਮੌਜੂਦ ਹਾਂ, ਥਾਰ ਵਾਲਾ ਹਸਪਤਾਲ ਹੈ ਤੇ ਭੈਣ ਹੀਨਾ ਜੋ ਜਲੰਧਰ ਤੋਂ ਆਈ ਹੋਈ ਹੈ, ਉਸ ਦੇ ਵੱਲੋਂ ਲਗਾਤਾਰ ਨਿਸ਼ਕਾਮ ਸੇਵਾ ਕੀਤੀ ਜਾ ਰਹੀ ਹੈ। ਮੈਡੀਕਲ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪੈਂਦੀ ਹੈ ਤੇ ਭੈਣ ਹੀਨਾ ਦੇ ਕੋਲ ਕਿਸਾਨ ਆ ਰਹੇ ਨੇ ਤੇ ਆਪਣਾ ਇਲਾਜ ਕਰਾ ਰਹੇ ਨੇ। ਪਹਿਲਾਂ ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਭੈਣ, ਜਲੰਧਰ ਤੋਂ ਆਏ ਹੋ, ਪਹਿਲੇ ਦਿਨ ਹੀ ਤੁਸੀਂ ਆ ਗਏ ਸੀ ਜਿਵੇਂ ਸਾਨੂੰ ਪਤਾ ਲੱਗਿਆ, ਤੇ ਜਦੋਂ ਤੁਸੀਂ ਪਹਿਲੇ ਦਿਨ ਇੱਥੇ ਆਏ ਕਿਹੋ ਜਿਹੇ ਹਾਲਾਤ ਸੀ?
ਇੱਥੇ ਬਹੁਤ ਹੀ ਬੁਰੇ ਹਾਲਾਤ ਸੀਗੇ, ਜਿੱਦਾਂ ਕਿ ਆਪਣੇ ਬਜ਼ੁਰਗ ਸੀਗੇ ਔਰ ਨੌਜਵਾਨ ਪੀੜ੍ਹੀ ਸੀ, ਉਹ ਬਹੁਤ ਹੀ ਬੁਰੇ ਤਰੀਕੇ ਨਾਲ ਫੱਟੜ ਹੋ ਕੇ ਆ ਰਹੀ ਸੀਗੀ। ਜਿੱਦਾਂ ਕਿ ਇਹਨਾਂ ਨੇ ਪਹਿਲੇ ਦਿਨ ਅਥਰੂ ਗੈਸ ਦੇ ਗੋਲੇ ਵੀ ਸੁੱਟੇ ਔਰ ਪਾਇਰਟ ਗਨ ਦਾ ਵੀ ਯੂਜ਼ ਕੀਤਾ, ਜਿਹਦੇ ਕਰਕੇ ਜਿੱਦਾਂ ਕਿ ਅੱਖਾਂ ਨੂੰ ਵੀ ਬਹੁਤ ਪ੍ਰਭਾਵ ਹੋਇਆ, ਕਈਆਂ ਨੂੰ ਸਾਹ ਲੈਣ 'ਚ ਦਿੱਕਤ ਹੋਈ ਅਥਰੂ ਗੈਸ ਦੇ ਗੋਲਿਆਂ ਦੇ ਨਾਲ, ਅੱਖਾਂ ਵਿੱਚ ਪਾਣੀ ਤੇ ਲਾਲੀ ਬਹੁਤ ਹੀ ਜ਼ਿਆਦਾ ਦੇਖਣ ਨੂੰ ਮਿਲੀ ਔਰ ਸਕਿਨ ਤੇ ਰੈਸ਼ਿਜ਼ ਹੋਏ ਸੀਗੇ। ਔਰ ਜਿਨ੍ਹਾਂ ਦੇ ਪਾਇਰਟ ਗਨ ਦਾ ਯੂਜ਼ ਹੋਇਆ ਗਿਆ ਸੀ, ਜਿਹ 'ਚੋਂ ਛਰ੍ਹੇ ਨਿਕਲੇ, 1 ਤੋਂ 1.5 ਤੋਂ 2 ਇੰਚ ਤੱਕ ਉਹ ਅੰਦਰ ਧੱਸ ਜਾਂਦੇ ਸੀ, ਜੋ ਕਿ ਆਪਾਂ ਸਰਜੀਕਲ ਬਲੇਡ ਨਾਲ ਖੁਦ ਕੱਢੇ ਨੇ। ਔਰ ਇੱਦਾਂ ਦੇ ਬਹੁਤ ਸਾਰੇ ਵੀਰ ਮੇਰੇ ਕੋਲ ਆਏ ਜਿਨ੍ਹਾਂ ਦੇ 10 ਤੋਂ 12 ਵੀ, ਇੱਕ ਬਾਡੀ ਦੇ ਵਿੱਚੋਂ 10 ਤੋਂ 12 ਛਰ੍ਹੇ ਵੀ ਕੱਢੇ। ਉਹ ਬਿਲਕੁਲ ਛੋਟੀ ਛੋਟੀ ਲੋਹੇ ਦੀਆਂ ਬਰੀਕ ਗੋਲੀਆਂ ਹੁੰਦੀਆਂ ਨੇ, ਜੋ ਕਿ ਕਾਫੀ ਅੰਦਰ ਤੱਕ ਧੱਸ ਜਾਂਦੀਆਂ ਨੇ ਔਰ ਉਹ ਬਾਡੀ ਤੇ ਇਮਿਊਨ ਸਿਸਟਮ ਨੂੰ ਜਦੋਂ ਮਤਲਬ ਲੋਹਾ ਮਾੜਾ ਜਿਹਾ ਕੱਟ ਵੀ ਲੱਗਦਾ ਆ ਤੇ ਉਹਦੇ ਲਈ ਸਾਨੂੰ ਡਾਕਟਰ ਕਹਿੰਦਾ ਕਿ ਟੈਟਨਸ ਦਾ ਇੰਜੈਕਸ਼ਨ ਲਗਵਾਉਣਾ, ਕਿਉਂਕਿ ਉਹ ਜ਼ਹਿਰੀਲਾ ਹੁੰਦਾ ਆ ਤੇ ਜੇ ਜ਼ਹਿਰ ਅੰਦਰ ਜਾਂਦਾ ਹੈ ਤੇ ਉਹ ਇਮਿਊਨ ਸਿਸਟਮ ਨੂੰ ਵੀਕ ਕਰਦਾ, ਜੋ ਕਿ ਹੋਰ ਵੀ ਬਿਮਾਰੀਆਂ ਨੂੰ ਫੜ ਸਕਦਾ ਆ। ਤੇ ਪਹਿਲੇ 2 ਦਿਨ ਸਾਨੂੰ ਇੱਦਾਂ ਦੇ ਕੇਸ ਦੇਖਣ ਨੂੰ ਬਹੁਤ ਮਿਲੇ, ਕਈਆਂ ਦਾ ਮੂੰਹ ਫੱਟੜ ਸੀਗਾ, ਇੱਕ ਬਜ਼ੁਰਗਾਂ ਦਾ ਪ੍ਰਾਈਵੇਟ ਪਾਰਟ ਤੱਕ ਵੀ ਫੱਟੜ ਹੋਇਆ, ਮਨ ਨੂੰ ਬਹੁਤ ਦੁੱਖ ਵੀ ਲੱਗਾ। ਔਰ ਹੋਰ ਵੀ ਕਈ ਪਾਰਟ ਸੀਗੇ ਬਾਡੀ ਦੇ, ਜਿੱਦਾਂ ਕਿ ਪੱਟ ਹੋ ਗਿਆ, ਮੂੰਹ ਹੋ ਗਿਆ ਔਰ ਬਾਹਾਂ ਵੀ ਫੱਟੜ ਹੋਈਆਂ ਨੇ। ਇੱਕ ਨਿਹੰਗ ਸਿੰਘ ਸਾਡੇ ਤੋਂ ਸ਼ੁਰੂ ਤੋਂ ਜਿਸ ਦਿਨ ਦੇ ਆਪਾਂ ਆਏ ਆ, 7 ਦਿਨ ਹੋ ਗਏ, ਔਰ ਉਹ ਸਾਡੇ ਤੋਂ ਪੱਟੀ ਕਰਾਉਣ ਆਉਂਦੇ, ਇੰਨਾ ਡੂੰਘਾ ਜ਼ਖਮ ਹੈ ਕਿ ਭਰਨ ਨੂੰ ਵੀ ਸਮਾਂ ਲੱਗੇਗਾ। ਸੋ 2 ਦਿਨ ਤਾਂ ਬਹੁਤ ਮਾੜੇ ਹਾਲਾਤ ਸੀ, ਪਰ ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰ ਆ ਕਿ ਪਿਛਲੇ 4 ਦਿਨਾਂ ਤੋਂ ਜਿਹੜੇ ਹਾਲਾਤ ਨੇ ਉਹ ਥੋੜੇ ਠੰਡੇ ਪੈ ਗਏ ਨੇ, ਜਿਨ੍ਹਾਂ ਵਿੱਚ ਸਾਨੂੰ ਜਿਹੜੇ ਮਰੀਜ਼ ਦੇਖਣ ਨੂੰ ਮਿਲ ਰਹੇ ਨੇ ਤੇ ਕਿਸਾਨ ਵੀਰ ਦੇਖਣ ਨੂੰ ਮਿਲ ਰਹੇ ਨੇ, ਉਹਨਾਂ ਨੂੰ ਜ਼ਿਆਦਾਤਰ ਜ਼ੁਕਾਮ, ਬੁਖਾਰ ਔਰ ਗਲੇ ਖਰਾਬ ਦੀ ਜ਼ਿਆਦਾ ਦਿੱਕਤ ਆ ਰਹੀ ਹੈ ਔਰ ਪੇਟ ਖਰਾਬ ਦੀ ਜ਼ਿਆਦਾ ਦਿੱਕਤ ਆ ਰਹੀ ਹੈ।
ਭੈਣੇ, ਜਿਸ ਹਿਸਾਬ ਦੇ ਨਾਲ ਪਹਿਲੇ ਦਿਨ ਇੱਥੋਂ ਖਬਰਾਂ ਗਈਆਂ, ਤੁਸੀਂ ਇੱਕਦਮ ਗੱਡੀ ਲੈ ਕੇ ਆਏ, ਕੀ ਉਸ ਸਮੇਂ ਮਨ 'ਚ ਵਲਵਲੇ ਸੀ ਘਰ ਬੈਠੇ? ਕਿਉਂਕਿ ਜਲੰਧਰੋਂ ਸ਼ੰਭੂ ਆਣਾ ਰਾਸਤਾ ਵੀ ਪੂਰਾ ਨਹੀਂ ਹੁੰਦਾ ਫਿਰ ਬੰਦੇ ਦਾ।
ਜੀ ਬਿਲਕੁਲ, ਉਦੋਂ ਬੜਾ ਮਨ ਨੂੰ ਇੱਦਾਂ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਆਪਣੇ ਬਾਪੂ ਜੀ ਨੂੰ ਇੱਕ ਬਹੁਤ ਹੀ ਬੁਰੀ ਤਰੀਕੇ ਨਾਲ ਸੱਟ ਲੱਗੀ ਸੀਗੀ, ਜਿਹਨੂੰ ਦੇਖ ਕੇ ਨਾ ਮਨ ਵਿੱਚ ਬਹੁਤ ਦੁਖੀ ਮਤਲਬ ਬਹੁਤ ਦੁੱਖ ਲੱਗਾ। ਮੇਰਾ ਮਨ ਸੀਗਾ ਕਿ ਮੈਂ ਇੱਥੇ ਸੇਵਾ ਲਈ ਪਹੁੰਚਾਂ, ਪਰ ਮੈਨੂੰ ਸਮਝ ਨਹੀਂ ਸੀ ਆਉਂਦਾ ਕਿ ਮੈਂ ਕਿੱਦਾਂ ਸੇਵਾ ਲਈ ਉੱਥੇ ਪਹੁੰਚਿਆ ਜਾਵੇ। ਤੇ ਉਹ ਸਬੱਬ ਦੇ ਨਾਲ ਹੀ ਜਿੱਦਾਂ ਰੱਬ ਨੇ ਮੇਰੀ ਸੁਣੀ ਤੇ ਇੱਕ ਸਾਡਾ ਕਾਮਨ ਗਰੁੱਪ ਸੀਗਾ WhatsApp ਦਾ, ਉਹਦੇ ਵਿੱਚ ਮੈਨੂੰ ਮੇਰੇ ਫਰੈਂਡ ਨਵਦੀਪ ਦਾ, ਜਿਨ੍ਹਾਂ ਦੀ ਇਹ ਥਾਰ ਆ, ਉਹ ਮੇਰੇ ਨਾਲ ਆਏ ਨੇ, ਤੇ ਉਹਨਾਂ ਦਾ ਇੱਕ ਮੈਨੂੰ ਮੈਸੇਜ ਰਿਸੀਵ ਹੋਇਆ ਕਿ ਜਿਹਨੇ ਵੀ ਮੇਰੇ ਨਾਲ ਉੱਥੇ ਸੇਵਾ ਲਈ ਜਾਣਾ ਹੈ ਫਸਟ ਏਡ ਦੀ, ਮੈਂ ਚੱਲਾ ਆ ਤੇ ਵੀ ਕੋਈ ਨਾਲ ਜਾਣਾ ਚਾਹੁੰਦਾ, ਤੇ ਮੈਂ ਉਹਨਾਂ ਨੂੰ ਕਿਹਾ ਮੈਂ ਜਾਣਾ ਚਾਹੁੰਦੀ ਹਾਂ। ਤੇ ਆਪਾਂ ਦੋਨੋਂ ਇੱਥੇ ਫਸਟ ਏਡ ਦੀ ਸਾਰਾ ਰੈਡੀ ਕਰਕੇ 100 ਤੋਂ 150 ਕਿਸਾਨਾਂ ਦਾ ਸਟਾਕ ਲੈ ਕੇ ਆਪਾਂ ਇੱਥੇ ਪਹੁੰਚ ਗਏ ਸੀ ਪਹਿਲੇ ਹੀ ਦਿਨ। ਤੇ ਆਪਾਂ ਜਦੋਂ ਐਂਟਰ ਕੀਤੇ, ਪਿੱਛੇ 2 ਕਿਲੋਮੀਟਰ ਤੱਕ ਜਾਂਦਾ ਹੈ ਇਹ ਮੋਰਚਾ, ਉੱਥੋਂ ਦੀ ਅਸੀਂ ਪੱਟੀਆਂ ਕਰਦੇ ਕਰਦੇ ਹੀ ਸਾਨੂੰ ਇੱਥੇ ਆਉਂਦੇ ਤੱਕ 3-4 ਵੱਜ ਗਏ ਸੀਗੇ। ਮਤਲਬ ਤਾਂ ਸਾਨੂੰ 2 ਤੋਂ 3 ਘੰਟੇ ਜਾਂ 3 ਤੋਂ 4 ਘੰਟੇ ਲੱਗ ਗਏ ਸੀ ਇੱਥੇ ਪਹੁੰਚਦੇ ਪਹੁੰਚਦੇ, ਕਿਉਂਕਿ ਇੱਕ ਤਾਂ ਇਕੱਠ ਵੀ ਬਹੁਤ ਸੀ ਔਰ ਪਿੱਛੇ ਵੀ ਬਹੁਤ ਬਾਪੂ ਹੁਣੇ ਫੱਟੜ ਹੋਏ ਪਏ ਸੀ ਜਿਨ੍ਹਾਂ ਨੂੰ ਪੱਟੀਆਂ ਦੀ ਲੋੜ ਸੀਗੀ।
ਮਨ ਕਿੰਨਾ ਕੁ ਭਾਵੁਕ ਹੋਇਆ ਤਸਵੀਰਾਂ ਵੇਖ ਕੇ?
ਮਨ ਬਹੁਤ ਜ਼ਿਆਦਾ ਦੁਖੀ ਹੋਇਆ ਔਰ ਇੱਦਾਂ ਸੀਗਾ ਕਿ ਇਹਨਾਂ ਦੀ ਸੇਵਾ ਲਈ ਕਿਸੇ ਤਰ੍ਹਾਂ ਪਹੁੰਚਿਆ ਜਾਵੇ, ਔਰ ਇਹਨਾਂ ਵਾਲੀ ਹਿੰਮਤ, ਇਹਨਾਂ ਦਾ ਜਜ਼ਬਾ ਦੇਖ ਕੇ ਵੀ ਮਨ ਨੂੰ ਬਹੁਤ ਹਿੰਮਤ ਮਿਲੀ ਕਿ ਇਹਨਾਂ ਲਈ ਇੱਥੇ ਪਹੁੰਚਾਂ ਤੇ ਇਹਨਾਂ ਨੂੰ ਸਪੋਰਟ ਕਰਾਂ।
ਭੈਣੇ, ਸੱਟ ਲੱਗੀ ਹੋਈ ਹੈ ਲੱਤ ਤੇ, ਇਹ ਕੀ ਹੋਇਆ?
ਇਹ 2 ਕੁ ਮਹੀਨੇ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀ, ਜਿਹਦੇ ਕਰਕੇ ਮੇਰਾ ਲਿਗਾਮੈਂਟ ਟੀਅਰ ਹੈ, ਉਹਦਾ ਆਪਰੇਸ਼ਨ ਦੱਸਿਆ ਹੈ ਡਾਕਟਰ ਨੇ, ਬਟ ਹਜੇ ਕਰਾਇਆ ਨੀਗਾ ਮੈਂ, ਕਿਉਂਕਿ ਤਾਂ ਹੀ ਮੈਂ ਬਰੇਸ ਬੰਨਿਆ ਹੈ, ਲੱਤ ਸਿੱਧੀ ਰੱਖਣ ਨੂੰ ਕਿਹਾ ਗਿਆ ਮੈਨੂੰ।
ਘਰ ਪਰਿਵਾਰ ਚ ਕੌਣ?
ਘਰ ਪਰਿਵਾਰ 'ਚ ਮੇਰੇ ਮਾਤਾ ਨੇ, ਪਿਤਾ ਨੇ ਅਤੇ ਮੇਰਾ ਇੱਕ ਛੋਟਾ ਭਰਾ ਹੈ, ਉਹ ਤਿੰਨੋਂ, ਘਰ 'ਚ ਇੱਕ ਮੈਂ ਹੈਗੀ ਹਾਂ ਬਸ।
ਤੇ ਜਦੋਂ ਤੁਸੀਂ ਇੱਥੇ ਆਣਾ ਸੀ, ਪਰਿਵਾਰ ਤੋਂ ਫਿਰ ਦੱਸਿਆ ਹੀ ਸੀ ਕਿ ਪਰਮਿਸ਼ਨ ਲਈ ਸੀ?
ਨਹੀਂ, ਮੈਂ ਉਹਨਾਂ ਨੂੰ ਬਿਨਾਂ ਦੱਸੇ ਹੀ ਇੱਥੇ ਪਹੁੰਚੀ ਸੀਗੀ। ਤੇ ਬਿਲਕੁਲ, ਉਹਨਾਂ ਨੇ ਵੀਡੀਓ 'ਚ ਹੀ ਦੇਖਿਆ ਔਰ ਉਹਨਾਂ ਨੂੰ ਮੈਂ ਸ਼ਾਮ ਤੱਕ ਦੱਸਿਆ ਮੰਮੀ ਕਿ ਮੈਂ ਇੱਥੇ ਆਣਾ ਨਹੀਂ।
ਉਹਨਾਂ ਨੇ ਵੀਡੀਓ 'ਚ ਹੀ ਦੇਖਿਆ ਤੁਹਾਨੂੰ?
ਮੰਮੀ ਨੂੰ ਬਹੁਤ ਟੈਨਸ਼ਨ ਵੀ ਹੋਈ, ਕਹਿੰਦੇ ਨਹੀਂ ਬੇਟਾ ਤੂੰ ਆ ਜਾ ਉੱਥੇ ਇੱਦਾਂ। ਮੈਂ ਕਿਹਾ ਕਿਉਂ, ਇਹ ਵੀ ਤਾਂ ਸਾਡੇ ਨਾਲ ਦੇ ਜੰਮੇ ਆ, ਜੇ ਇਹ ਇੱਥੇ ਸੱਟਾਂ ਪੀੜਾਂ ਖਾ ਕੇ ਫਿਰ ਵੀ ਜੁੜੇ ਹੋਏ ਨੇ, ਸਾਡੇ ਲਈ ਲੜ ਰਹੇ ਨੇ, ਨੋ farmers ਨੋ ਫੂਡ, ਜੇ ਇਹ ਨਾ ਹੋਣਗੇ ਆਪਾਂ ਕਿੱਥੋਂ ਹੀ ਖਾਵਾਂਗੇ? ਤੇ ਜੇ ਇਹ ਸਾਡੇ ਲਈ ਲੜ ਰਹੇ ਨੇ, ਜੇ ਆਪਾਂ ਇੱਥੇ ਇਹਨਾਂ ਦੀ ਸੇਵਾ ਲਈ ਪਹੁੰਚ ਵੀ ਗਏ ਤੇ ਬਾਬਾ ਜੀ ਨੇ ਹੁਕਮ ਲਾਇਆ ਹੈ ਸਾਡਾ, ਤੇ ਮੈਂ ਸੇਵਾ ਜ਼ਰੂਰ ਨਿਭਾਉਂਗੀ, ਮੈਂ ਵਾਪਸ ਨਹੀਂ ਆਉਣਾ, ਮੈਂ ਦਿੱਲੀ ਮੋਰਚਾ ਫਤਿਹ ਕਰਕੇ ਆਉਂਗੀ।
ਬਿਲਕੁਲ। ਹੁਣ ਜਿਵੇਂ ਤੁਸੀਂ ਦੱਸਿਆ ਕਿ ਪਹਿਲੇ ਦਿਨ ਤੁਸੀਂ ਪ੍ਰਬੰਧ ਜਿੰਨਾ ਹੋ ਸਕਿਆ ਕਰਕੇ ਆਏ, ਉਸ ਤੋਂ ਬਾਅਦ ਤੁਹਾਨੂੰ ਕਿੰਨੀਆਂ ਕੁ ਦਵਾਈਆਂ ਦਾ ਹੋਰ ਅਰੇਂਜਮੈਂਟ ਕਰਨਾ ਪਿਆ ਤੇ ਕਿੰਨਾ ਕੁ ਤੁਹਾਨੂੰ ਦਿੱਕਤ ਆਈ ਹੈ?
ਪਹਿਲਾਂ ਇੱਕ ਦਿਨ ਤਾਂ ਇੱਦਾਂ ਸੀਗਾ ਕਿ 2 ਤੋਂ 4 ਘੰਟਿਆਂ 'ਚ ਹੀ ਸਾਡਾ ਸਾਰਾ ਫਸਟ ਸਟਾਕ ਖਤਮ ਹੋ ਗਿਆ ਸੀਗਾ ਔਰ ਫਿਰ ਮੇਰੇ ਫਰੈਂਡ ਨੇ ਦੁਬਾਰਾ ਆਪਣੀ ਪਾਕਟਸ ਦੇ ਵਿੱਚੋਂ ਇੱਥੋਂ ਰਾਜਪੁਰੇ ਤੋਂ ਮੈਡੀਸਨਸ ਅਰੇਂਜ ਕੀਤੀਆਂ ਤੇ ਉਦੋਂ ਤੱਕ ਦੂਜੇ ਸਟਾਕ ਖਤਮ ਹੋਣ ਤੱਕ ਇੱਕ ਵੀਡੀਓ ਸਾਡੀ ਬਹੁਤ ਜ਼ਿਆਦਾ ਵਾਇਰਲ ਹੋ ਗਈ ਸੀ। ਇੱਕ ਮੀਡੀਆ ਵਾਲੇ ਬਾਈ ਜੀ ਨੇ ਸਾਡੀ ਲਈ ਸੀਗੀ ਵੀਡੀਓ ਤੇ ਉਹ ਵੀਡੀਓ ਦੇ ਵਾਇਰਲ ਹੋਣ ਕਰਕੇ ਅਲੱਗ-ਅਲੱਗ ਜ਼ਿਲ੍ਹੇ ਤੋਂ ਔਰ ਸਭ ਤੋਂ ਪਹਿਲਾਂ ਜਿਹੜੇ ਸੀਗੇ ਸਰਬੱਤ ਦਾ ਭਲਾ ਸੰਸਥਾ ਵਾਲੇ ਮਨੂਕਾ ਵਾਲੇ ਉੱਥੇ ਪਹੁੰਚੇ, ਜਿਨ੍ਹਾਂ ਨੇ ਸਾਨੂੰ ਟੈਂਟ ਦੀ ਸੇਵਾ ਕੀਤੀ, ਟੇਬਲ ਕੁਰਸੀਆਂ ਤੇ ਦਵਾਈਆਂ ਦੀ ਸੇਵਾ ਕੀਤੀ। ਉਸ ਤੋਂ ਬਾਅਦ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆ ਕੇ ਸਾਨੂੰ ਇੱਥੇ ਸੇਵਾ ਕਰਨ ਲਈ, ਦਵਾਈਆਂ ਦੀ ਸੇਵਾ ਕਰਨ ਲਈ ਪਹੁੰਚੇ ਔਰ ਆਪਾਂ ਬਹੁਤ ਸਾਨੂੰ ਖੁਸ਼ੀ ਮਿਲੀ ਕਿ ਉਹ ਕਹਿੰਦੇ ਕਿ ਤੁਸੀਂ ਦਵਾਈਆਂ ਦੀ ਸੇਵਾ ਜਿੰਨੀ ਮਰਜ਼ੀ ਲਓ, ਇਸੇ ਸੇਵਾ ਤੇ ਜੁਟੇ ਰਹੋ, ਤਾਂ ਹੀ ਆਪਾਂ ਹੁਣ ਇੱਥੇ ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਠੀਕ ਹੈ ਭੈਣੇ, ਇੱਕ ਆਖਰੀ ਸਵਾਲ ਵੀ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਦੇਖੋ, ਤੁਹਾਡੀ ਇੱਥੇ ਸਾਰਿਆਂ ਤੋਂ ਵੱਧ ਲੋੜ ਆ ਆਪਣੇ ਬਜ਼ੁਰਗਾਂ ਨੂੰ। ਇੱਥੇ 70-70, 80-80 ਸਾਲ ਦੇ ਬਜ਼ੁਰਗ ਵੀ ਪਹੁੰਚੇ ਹੋਏ ਨੇ ਤੇ ਇਹ ਸਾਡੇ ਕਰਕੇ ਹੀ ਇੱਥੇ ਆਏ ਨੇ। ਜੇ ਤੁਸੀਂ ਵੀ ਇੱਥੇ ਇਹਨਾਂ ਦੇ ਨਾਲ ਸਪੋਰਟ ਲਈ ਜੁੜੋਗੇ ਤੇ ਉਹੀ ਇਹਨਾਂ ਲਈ ਹੋਰ ਵੀ ਜ਼ਿਆਦਾ ਇਹਨਾਂ ਨੂੰ ਮਾਣ ਹੋਊਗਾ ਤੇ ਤੁਸੀਂ ਇੱਥੇ ਸਪੋਰਟ ਲਈ ਜ਼ਰੂਰ ਪਹੁੰਚੋ, ਕਿਉਂਕਿ ਇਹਨਾਂ ਨੂੰ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹੋਣਾ ਸਾਡਾ ਬਹੁਤ ਜ਼ਰੂਰੀ ਹੈ।
ਮੋਰਚਾ ਫਤਿਹ ਕਰਕੇ ਜਾਣਾ।
ਬਿਲਕੁਲ, ਮੋਰਚਾ ਫਤਿਹ।
ਭੈਣੇ, ਇੱਕ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਦੋਸਤ ਵੀ ਨੇ, ਤੁਸੀਂ ਵੀ ਕੇਸਰੀ ਦੁਪੱਟਾ ਲਿਆ ਹੋਇਆ ਤੇ ਵੀਰੇ ਨੇ ਵੀ ਹੁਣੇ-ਹੁਣੇ ਪੱਗ ਦਸਤਾਰ ਸਜਾਈ ਹੈ, ਤੇ ਕੀ ਕਹਿਣਾ ਚਾਹੋਗੇ ਕਿ ਸਿੱਖੀ ਸਰੂਪ ਦੇ ਨਾਲ ਵੀ ਜੁੜਦੇ ਜਾ ਰਹੇ ਹੋ?
ਬਿਲਕੁਲ ਬਿਲਕੁਲ, ਜਿੱਦਾਂ ਕਿ ਆਪਾਂ ਸ਼ੁਰੂਆਤ 'ਚ ਆਏ ਸੀਗੇ, ਨਾ ਤਾਂ ਸਾਡੇ ਸਿਰ ਤੇ ਛੱਤ ਸੀ, ਨਾ ਪੈਣ ਨੂੰ ਕੁਝ ਗੱਦੇ ਸੀਗੇ, ਤੇ ਬਾਬਾ ਜੀ ਨੇ ਸਭ ਕੁਝ ਬਖਸ਼ਿਆ। ਜਿੱਦਾਂ ਸਾਨੂੰ ਆਪ ਬਾਬਾ ਜੀ ਹੁਕਮ ਦੇ ਰਹੇ ਨੇ, ਸਾਨੂੰ ਉਹ ਦਿਖਦਾ ਆ ਤੇ ਏਦਾਂ ਹੀ ਮਨ ਦੇ ਵਿੱਚ ਸਿੱਖੀ ਸਰੂਪ ਆਉਣ ਲੱਗ ਗਿਆ। ਇੱਕ ਸਾਡੇ ਬਾਈ ਜੀ ਇੱਥੇ ਵੀਰ ਜੀ ਆਏ ਸੀਗੇ, ਉਹ ਵੀਰ ਜੀ ਨੇ ਉਹਨਾਂ ਵੀਰ ਜੀ ਵੱਲ ਦੇਖ ਕੇ ਇਹ ਵੀ ਬਹੁਤ ਭਾਵੁਕ ਹੋਏ, ਇੰਸਪਾਇਰ ਹੋਏ, ਜਿਨ੍ਹਾਂ ਕਰਕੇ ਇਹਨਾਂ ਨੇ ਦਸਤਾਰ ਵੀ ਸਜਾਈ ਔਰ ਕੱਲ ਸਰੋਪਾ ਵੀ ਸਾਨੂੰ ਪਾਇਆ ਗਿਆ ਸੀਗਾ, ਜਿਹਦੇ ਕਰਕੇ ਮੈਂ ਅੱਜ ਕੇਸਰੀ ਦੁਪੱਟਾ ਵੀ ਸਿਰ ਤੇ ਲਿਆ ਔਰ ਮੈਂ ਹੁਣ ਏਦਾਂ ਹੀ ਲੈ ਕੇ ਰੱਖੂੰਗੀ।
ਬਿਲਕੁਲ ਭੈਣੇ, ਸਲਾਮ ਹੈ ਤੁਹਾਡੀ ਸੇਵਾ ਨੂੰ। ਵੀਰ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਭੈਣ ਨਵਦੀਪ ਸਿੰਘ ਹੈ ਜੀ।
ਜਿਸ ਦਿਨ 13 ਫਰਵਰੀ, ਜਿਵੇਂ ਭੈਣ ਵੀ ਦੱਸਦੀ ਹੈ ਕਿ ਵੀ ਮੈਂ ਆਣਾ ਸੀਗਾ, ਤੁਸੀਂ ਮੈਸੇਜ ਇੱਕ ਪਾਇਆ ਸੀ ਤੇ ਤੁਸੀਂ ਭੈਣ ਨੂੰ ਲੈ ਕੇ ਆਏ ਹੋ। ਤੁਸੀਂ ਵੀ ਜਿਸ ਦਿਨ ਪਹਿਲੇ ਦਿਨ ਤਸਵੀਰਾਂ ਵੇਖੀਆਂ, ਕਿਉਂਕਿ ਪੰਜਾਬੀ ਹੈ, ਕਿਤੇ ਨਾ ਕਿਤੇ ਆਪਣਾ ਜਦੋਂ ਐਦਾਂ ਅਸੀਂ ਦੇਖ ਲੈਂਦੇ ਹਾਂ ਫਿਰ ਅਸੀਂ ਭੱਜੇ ਜਾਂਦੇ ਹਾਂ, ਕੀ ਚੱਲਿਆ ਤੁਹਾਡੇ ਮਨ?
ਅਸਲ 'ਚ ਸਾਡੇ ਪੰਜਾਬੀਆਂ ਦੇ ਖੂਨ 'ਚ ਹੀ ਆ ਜੀ, ਜਦੋਂ ਸਾਡੇ ਪੰਜਾਬ ਤੇ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਭੀੜ ਪੈਂਦੀ ਆ, ਅਸੀਂ ਇਕੱਠੇ ਹੁੰਦੇ ਆ, ਅਸੀਂ ਕਿਸੇ ਦਾ ਦੁੱਖ ਨਹੀਂ ਦੇਖ ਸਕਦੇ। ਸੋ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਸਾਡੇ ਖੂਨ 'ਚ ਇੱਦਾਂ ਆ ਵੀ ਅਸੀਂ ਸਾਡੇ ਦਇਆ ਭਾਵਨਾ ਸਾਡੇ ਸਾਰਿਆਂ ਦੇ ਮਨ 'ਚ, ਅਸੀਂ ਕਿਸੇ ਦਾ ਦੁੱਖ ਨਹੀਂ ਦੇਖ ਸਕਦੇ।
ਜਦੋਂ ਪਹਿਲੇ ਦਿਨ ਇੱਥੇ ਆਏ ਹਾਲਾਤ ਕੀ ਸੀ?
ਹਾਲਾਤ ਬਹੁਤ ਨਾਜ਼ੁਕ ਸੀਗੇ ਜੀ, ਬਹੁਤ ਮਾੜੇ ਹਾਲਾਤ ਸੀਗੇ, ਇੱਦਾਂ ਦੇ ਬੁਰੇ ਹਾਲਾਤ ਸੀਗੇ, ਪਾਕਿਸਤਾਨ ਦੇ ਬਾਰਡਰ ਤੋਂ ਵੀ ਬੁਰੇ ਹਾਲਾਤ ਹੋਏ ਪਏ ਸੀਗੇ। ਇੱਥੇ ਬਹੁਤ ਬੰਦੇ ਜ਼ਖਮੀ ਕੀਤੇ, ਬਹੁਤ ਜੁਰਮ ਕੀਤਾ, ਬਹੁਤ ਗੋਲੀਆਂ ਮਾਰੀਆਂ, ਬਹੁਤ ਬੰਬ ਮਾਰੇ, ਆਪਣੇ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਮਾਰੇ ਰੱਖਣ ਵਾਲਾ ਜੀ। ਬਹੁਤ ਚੰਗੀ ਗੱਲ ਹੈ ਜੀ ਕਿ ਸੱਟ ਲੱਗਣ ਨਾਲ ਕਿਸੇ ਦੀ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ।
ਬਿਲਕੁਲ ਵੀਰੇ, ਹੁਣੀ ਤੁਸੀਂ ਦਸਤਾਰ ਸਜਾਈ ਹੈ, ਪਰ ਸਿੱਖੀ ਦੇ ਨਾਲ ਜੁੜ ਰਹੇ ਹੋ, ਗੁਰੂ ਦੇ ਨਾਲ ਜੁੜ ਰਹੇ ਹੋ, ਮਾਣ ਜਿਹਾ ਮਹਿਸੂਸ ਹੁੰਦਾ, ਫਕਰ ਨਹੀਂ ਮਹਿਸੂਸ ਹੁੰਦਾ ਵੀ ਹਾਂ ਇੱਥੇ ਖੜੇ ਆ ਤੇ ਦਸਤਾਰ ਸਜਾ ਕੇ ਖੜੇ?
ਬਿਲਕੁਲ ਜੀ।
ਕਿਤੇ ਇੱਕ ਹੋਰ ਗੱਲ ਕਿ ਪਛਤਾਵਾ ਨਹੀਂ ਹੁੰਦਾ ਕਿ ਪਹਿਲਾਂ ਇਹ ਚੀਜ਼ਾਂ ਕਿਉਂ ਨਹੀਂ ਕਰ ਲਈਆਂ?
ਮਾਣ ਮਹਿਸੂਸ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਹੁਣੇ ਹੁਣੇ ਮੇਰੇ ਮੰਮੀ ਦਾ ਫੋਨ ਆਇਆ, ਪਤਾ ਨਹੀਂ ਕਿੱਦਾਂ ਕਨੈਕਟ ਹੋ ਗਿਆ। ਮੇਰੇ ਮਾਤਾ ਜੀ ਅਮਰੀਕਾ 'ਚ ਨੇ, ਮੇਰੀ ਸਾਰੀ ਫੈਮਿਲੀ ਅਮਰੀਕਾ 'ਚ ਨੇ। ਉਹ ਕਹਿੰਦੇ ਉਹ ਤਾਂ ਹੁਣ ਜੇ ਸਿਰ ਤੇ ਸਜਾ ਲਈ ਆ ਨਾ, ਇਹਦੀ ਹੁਣ ਲਾਜ ਰੱਖੀ, ਹੁਣ ਲਾਈ ਨਾ। ਸੋ ਇਹ ਜਿਹੜੇ ਸ਼ਬਦ ਸੀਗੇ ਮੇਰੇ ਲਈ ਬਹੁਤ ਵੱਡੇ ਆ, ਸ਼ਾਇਦ ਕੋਈ ਸਮਝ ਵੀ ਨਹੀਂ ਸਕਦਾ ਤੇ ਮੈਨੂੰ ਬਿਆਨ ਵੀ ਨਹੀਂ ਕਰਨੇ ਆਉਣੇ ਵੀ ਕਿੱਦਾਂ ਇਹਨਾਂ ਨੂੰ ਇਲੈਬੋਰੇਟ ਕਰਕੇ ਦੱਸਾਂ ਵੀ ਇਹ ਗੱਲਾਂ ਮੇਰੇ ਲਈ ਸ਼ਬਦ ਕੀ ਸੀ।
ਬਿਲਕੁਲ, ਪਰਿਵਾਰ ਜਦੋਂ ਇੱਥੇ ਦੀਆਂ ਖਬਰਾਂ ਸੁਣਦਾ ਹੈ ਵੀ ਇੱਥੇ ਇਹ ਹੋ ਗਿਆ ਤੇ ਉਹ ਫਿਕਰ ਕਰਦਾ, ਪਰ ਇੱਥੇ ਨਾ ਤਾਂ ਇੰਟਰਨੈਟ ਸੇਵਾ ਤੇ ਨਾ ਹੀ ਫੋਨ ਚੱਲ ਰਹੇ ਆ, ਫਿਰ ਕਿਵੇਂ ਖਬਰ ਪਹੁੰਚਾਉਂਦੇ ਹੋ, ਕਿਵੇਂ ਆਪਣੀ ਸੁੱਖ ਸਾਂਦ ਦੱਸਦੇ ਹੋ?
ਉਹਨਾਂ ਨੂੰ ਬਹੁਤ ਮਾਣ ਮਹਿਸੂਸ ਹੁੰਦਾ। ਸਭ ਤੋਂ ਵੱਡੀ ਗੱਲ ਆ, ਮੈਨੂੰ ਖਬਰ ਪਹੁੰਚਾਉਣ ਦੀ ਲੋੜ ਨਹੀਂ ਪੈਂਦੀ। ਸਾਰਿਆਂ ਤੋਂ ਪਹਿਲਾਂ ਮੈਂ ਬਹੁਤ ਸ਼ੁਕਰਗੁਜ਼ਾਰ ਆ ਤੁਹਾਡੇ ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਮੇਰੇ ਮਾਤਾ ਪਿਤਾ ਨੂੰ ਫਿਕਰ ਨਹੀਂ ਹੋਣ ਦਿੱਤੀ, ਕਿਉਂਕਿ ਲਾਈਵ ਹੀ ਚੱਲੀ ਜਾਂਦਾ, ਇੰਟਰਵਿਊ ਚੱਲੀ ਜਾਂਦੀਆਂ ਤੇ ਉਹ ਸਾਨੂੰ ਟੀਵੀ ਤੇ ਦੇਖੀ ਜਾਂਦੇ ਜਾਂ ਮੋਬਾਈਲ ਤੇ ਦੇਖੀ ਜਾਂਦੇ ਆ।
ਬਿਲਕੁਲ, ਸੋ ਵੀਰ ਨੇ ਦਸਤਾਰ ਵੀ ਸਜਾ ਲਈ ਹੈ, ਨਿਸ਼ਕਾਮ ਸੇਵਾ ਵੀ ਕੀਤੀ ਜਾ ਰਹੀ ਹੈ ਵੀਰ ਦੇ ਵੱਲੋਂ ਤੇ ਭੈਣ ਹੀਨਾ ਦੇ ਵੱਲੋਂ। ਇਹਨਾਂ ਦੀ ਸੇਵਾ ਨੂੰ ਸਲਾਮ ਹੈ। ਮੈਂ ਪਰਮਜੀਤ ਕੌਰ ਸੈਣੀ, ਲਾਲਤਾ ਪ੍ਰਸਾਦ ਦੇ ਨਾਲ Shambhu Border.